ਇਹ ਵੀ ਸੱਜਣੋ, ਤੁਸੀਂ ਜੋ PAU ਆਉਣੇ ਆ ਤਾਂ ਕਿਹੜੇ ਕਿਹੜੇ ਵੀਰ ਜਿਹੜੇ ਇੱਥੇ ਆਉਂਦੇ ਆ ਪੰਜਾਬ ਦੀ ਪੇਂਡੂ ਸੱਭਿਅਤਾ ਦਾ ਮਿਊਜ਼ੀਅਮ ਦੇਖਣ? ਇਹ ਮਿਊਜ਼ੀਅਮ ਆ ਇੱਧਰ ਬਣਿਆ ਹੋਇਆ, ਟਿਕਟ ਉਧਰੋਂ ਮਿਲਦੀ ਆ ਅੱਗਿਓਂ, ਤੇ ਅੰਦਰ ਵੀ ਵਿਰਾਸਤੀ ਸਮਾਨ ਬਹੁਤ ਪਿਆ। ਇੱਧਰ ਦੇਖੋ ਬੈੜ, ਲੱਠ ਤੇ ਚੱਕਲੀ, ਇੱਧਰ ਚੱਕਲੀ ਪਈ ਆ, ਟਿੰਡਾਂ ਵਾਲਾ ਖੂਹ ਆ ਗਿਆ ਇੱਧਰ ਜੀ, ਠੀਕ ਹੈ। ਉਹ ਇੱਕ ਉਹ ਚੱਕਲੀ ਪਈ ਆ, ਤੇ ਆਹ ਦੇਖੋ ਖੂਹ ਪੁਰਾਣਾ। ਇੱਧਰਲੇ ਪਾਸੇ ਡੋਲੀ, ਤੇ ਇਹ ਆ ਗਈ ਘਲਾੜੀ ਗੰਨੇ ਦਾ ਜੂਸ ਕੱਢਣ ਨੂੰ, ਗੰਨੇ ਦਾ ਰਸ ਕੱਢਣ ਨੂੰ, ਹਨਾ। ਤੇ ਇੱਕ ਬਹੁਤ ਖਾਸ ਚੀਜ਼ ਤੁਹਾਨੂੰ ਹੋਰ ਦਿਖਾਉਣਾ ਵਾ। ਵੈਸੇ ਤਾਂ ਹੁਣ ਤਕਰੀਬਨ ਤਕਰੀਬਨ ਬੰਦ ਹੋ ਗਈ ਆ ਘਰਾਟ, ਘਰਾਟਾਂ ਦਾ ਆਟਾ ਜਿਹੜੇ ਵੀਰਾਂ ਨੇ ਖਾਧਾ ਉਹ ਤਾਂ ਜ਼ਰੂਰ ਦੱਸਣਗੇ। ਇਹ ਆ ਜੀ ਘਰਾਟ। ਲਓ ਜੀ, ਵਗਦੇ ਪਾਣੀ ਦੇ ਵਹਾਅ ਨਾਲ ਅਨਾਜ, ਦਾਲਾਂ, ਮਸਾਲੇ ਆਦਿ ਪੀਸਣ ਦੀ ਚੱਕੀ ਨੂੰ ਘਰਾਟ ਕਹਿੰਦੇ ਹਨ। ਘਰਾਟਾਂ ਦੀ ਵਰਤੋਂ ਜਿੱਥੇ ਵਾਤਾਵਰਨ ਸਹਾਈ ਹੈ, ਉੱਥੇ ਇਹਨਾਂ ਰਾਹੀਂ ਪੀਸੇ ਪਦਾਰਥ ਗੁਣਵੱਤਾ ਵਿੱਚ ਵਧੀਆ ਹੁੰਦੇ ਹਨ। ਇਸ ਕਮਰੇ ਦੀ ਉਸਾਰੀ ਲਈ doctor Baldev Dhillon, vice chancellor ਖੇਤੀਬਾੜੀ ਯੂਨੀਵਰਸਿਟੀ ਨੇ ਮਾਲ ਮਾਇਕ ਯੋਗਦਾਨ ਪਾਇਆ ਤੇ ਇਹ ਘਰਾਟ doctor Gurinder Kaur Sangha, dean college of basic science hum humanities ਨੇ ਪਿਆਰ ਸਹਿਤ ਭੇਂਟ ਕੀਤਾ। ਇੱਕ ਘਰਾਟ ਭੇਂਟ ਹੋਇਆ ਵਾ ਕਿਤੋਂ। ਤੇ ਬੜਾ ਕੁਛ ਇੱਥੇ ਦੇਖਣ ਵਾਲਾ ਇਹਦੇ ਅੰਦਰ ਵੀ। ਜਦੋਂ ਇੱਥੇ ਜੇ PAU ਆਉਣੇ ਆ ਤਾਂ ਤੁਸੀਂ ਜ਼ਰੂਰ ਇਸ ਪਾਸੇ ਵੀ ਆਇਓ, ਮਿਊਜ਼ੀਅਮ ਵਾਲੇ ਪਾਸੇ। ਕਾਰ ਪਾਰਕਿੰਗ ਵੀ ਇੱਥੇ ਇਹਨਾਂ ਦੀ ਹੈਗੀ ਆ, ਜੇ ਤੁਸੀਂ ਅੱਗੋਂ ਪਿੱਛੋਂ ਵੀ ਆਉਣੇ ਆ ਤਾਂ ਵਧੀਆ ਲੱਗੂਗਾ ਤੁਹਾਨੂੰ ਇੱਥੇ ਆ ਕੇ, ਸੋਹਣਾ ਯਾਨੀ ਕਿ ਮਾਹੌਲ। ਜੇ ਤੁਸੀਂ ਲੁਧਿਆਣੇ ਆਏ ਆ ਤਾਂ ਕੁਛ ਟਾਈਮ ਲਈ ਫ੍ਰੀ ਹੈਗੇ ਆ, ਕਿਤੇ ਘੁੰਮਣਾ ਚਾਹੁੰਦੇ ਆ ਤਾਂ ਤੁਹਾਨੂੰ ਵਧੀਆ ਇੱਕ ਜਗ੍ਹਾ ਮਿਲ ਜੂਗੀ ਇਹ ਘੁੰਮਣ ਵਾਸਤੇ।